ਲਿਖਦੇ ਨੇ ਕਿ ਗੁਰੂ ਨਾਨਕ ਦਾ ਜੀਜਾ ਭਾਈਆ ਜੈ ਰਾਮ ਸੁਲਤਾਨਪੁਰ ਦਾ ਵਾਸੀ, ਪਲਤਾ ਬਰਾਦਰੀ ਚੋਂ, ਉਹ ਕਾਨੂੰਗੋ ਦੀ ਡਿਊਟੀ ਕਰਦਾ ਸੀ। ਉਹ ਆਪਣੀ ਡਿਊਟੀ ਦੇ ਦਰਮਿਆਨ ਬਟਾਲੇ ਇਲਾਕੇ ਵਿੱਚ ਗਿਆ। ਉੱਥੇ ਮੂਲੇ ਚੋਣੇ ਪਟਵਾਰੀ ਦੇ ਘਰ ਉਹਨੂੰ ਰਹਿਣ ਦਾ ਵਕਤ ਬਣਿਆ। ਉਹਦੀ ਧੀ ਸੁਲੱਖਣੀ ਉਹਨੇ ਆਪਣੇ ਨਾਨਕ ਪਿਆਰੇ ਵਾਸਤੇ ਪ੍ਰਵਾਨ ਕਰ ਲਈ। ਰਿਸ਼ਤਾ ਕਿਵੇਂ ਹੋਇਆ, ਕਿਵੇਂ ਗੁਰੂ ਨਾਨਕ ਮਹਾਰਾਜ ਜੀ ਦੀ ਸਗਾਈ ਹੋਈ, ਇਹ ਸਾਰੇ ਇਤਿਹਾਸ ਨੂੰ ਇਉਂ ਅਰਜ਼ ਕੀਤਾ ਜਾ ਰਿਹਾ ਜੀ।
ਵੀਰ ਅਤੀਤ ਨੇ ਮਮਤਾ ਮਨ ਭੈਣ ਦੀ ਲੀਤੀ, ਬਣੂ ਵਿਚੋਲੀ ਨਾਨਕੀ ਉਹ ਗੱਲ ਤੈਅ ਕੀਤੀ, ਬਣੂ ਵਿਚੋਲੀ ਨਾਨਕੀ ਉਹ ਗੱਲ ਤੈਅ ਕੀਤੀ।
ਓ ਜੀਜੇ ਜੈ ਰਾਮ ਫੇਰ ਡਿਊਟੀ ਭਗਤਾਈ, ਗੁਰੂ ਨਾਨਕ ਦੀ ਸੰਗ ਲੈ ਲੱਗੀ ਹੋਣ ਸਗਾਈ, ਗੁਰੂ ਨਾਨਕ ਦੀ ਸੰਗ ਤੇ ਲੱਗੀ ਹੋਣ ਸਗਾਈ।
ਓ ਕਾਨੂੰਗੋ ਜੈ ਰਾਮ ਕਰਨ ਪੜਤਾਲ ਸੀ ਗਿਆ, ਜਾ ਬਟਾਲੇ ਮੂਲੇ ਪਟਵਾਰੀ ਕਰ ਰਿਹਾ, ਜਾ ਬਟਾਲੇ ਮੂਲੇ ਪਟਵਾਰੀ ਕਰ ਰਿਹਾ।
ਉਸ ਦੀ ਧੀ ਸੁਲੱਖਣੀ ਨਾਨਕ ਲਈ ਪਾਈ, ਗੁਰੂ ਨਾਨਕ ਦੀ ਸੰਗ ਤੇ ਲੱਗੀ ਹੋਣ ਸਗਾਈ, ਗੁਰੂ ਨਾਨਕ ਦੀ ਸੰਗ ਤੇ ਲੱਗੀ ਹੋਣ ਸਗਾਈ।
ਓ ਜੈ ਰਾਮ ਨੇ ਮੂਲੇ ਤੋਂ ਮੰਗ ਰਿਸ਼ਤਾ ਚਾਇਆ, ਪਟਵਾਰੀ ਨੂੰ ਪਟਵਾਰੀ ਦਾ ਕੁੜਮ ਬਣਾਇਆ, ਪਟਵਾਰੀ ਨੂੰ ਪਟਵਾਰੀ ਦਾ ਕੁੜਮ ਬਣਾਇਆ।
ਓ ਭਾਈਏ ਕਾਨੂੰਗੋ ਸਹਿ ਆ ਇੱਕ ਲੜੀ ਬਣਾਈ, ਗੁਰੂ ਨਾਨਕ ਦੀ ਸੰਗ ਤੇ ਲੱਗੀ ਹੋਣ ਸਗਾਈ, ਗੁਰੂ ਨਾਨਕ ਦੀ ਸੰਗ ਤੇ ਲੱਗੀ ਹੋਣ ਸਗਾਈ।
ਓ ਪੁਰ ਸੁਲਤਾਨ ਤੇ ਤਲਵੰਡੀ ਵਿੱਚ ਖੁਸ਼ੀਆਂ ਆਈਆਂ, ਪੁਰ ਸੁਲਤਾਨ ਤੇ ਤਲਵੰਡੀ ਵਿੱਚ ਖੁਸ਼ੀਆਂ ਆਈਆਂ, ਮਾਤ ਪਿਤਾ ਨੂੰ ਮਿਲ ਰਹੀਆਂ ਲੱਖ ਲੱਖ ਵਧਾਈਆਂ, ਮਾਤ ਪਿਤਾ ਨੂੰ ਮਿਲ ਰਹੀਆਂ ਲੱਖ ਲੱਖ ਵਧਾਈਆਂ।
ਓ ਦਰਵੇਸ਼ ਗ੍ਰਸਤ ਕਰੂ ਸੀ ਰੂਹ ਖਿਲ ਆਈ, ਗੁਰੂ ਨਾਨਕ ਦੀ ਸੰਗ ਤੇ ਲੱਗੀ ਹੋਣ ਸਗਾਈ, ਗੁਰੂ ਨਾਨਕ ਦੀ ਸੰਗ ਤੇ ਲੱਗੀ ਹੋਣ ਸਗਾਈ।
ਓ ਮਿੱਠੀ ਡੇਟ ਤੇ ਸ਼ਗਨ ਲੈ ਵੇ ਚੋਲੇ ਆਏ, ਕੁੜਮਾਈ ਸਤ ਗੁਰਾਂ ਦੀ ਗਏ ਮੰਗਲ ਗਾਏ, ਕੁੜਮਾਈ ਸਤ ਗੁਰਾਂ ਦੀ ਗਏ ਮੰਗਲ ਗਾਏ।
ਓ ਸ਼ੁਭ ਉਪਮਾ ਉਸ ਸਮੇਂ ਦੀ, ਸ਼ੁਭ ਉਪਮਾ ਉਸ ਸਮੇਂ ਦੀ, ਸ਼ੁਭ ਉਪਮਾ ਉਸ ਸਮੇਂ ਦੀ ਨਾ ਜਾਵੇ ਗਾਈ। ਗੁਰੂ ਨਾਨਕ ਦੀ ਸੰਗ ਤੇ ਲੱਗੀ ਹੋ ਸਗਾਈ, ਗੁਰੂ ਨਾਨਕ ਦੀ ਸੰਗ ਤੇ ਲੱਗੀ ਹੋ ਸਗਾਈ।
ਓ ਭਾਈਏ ਜੈ ਰਾਮ ਸ਼ਗਨ ਸਤਿਗੁਰ ਨੂੰ ਲਾਇਆ, ਫੁੱਲ ਬਰਸਾਏ ਜੋਤਿਆਂ ਬ੍ਰਹਮੰਡ ਸ਼ਹਿਨਾਇਆ, ਫੁੱਲ ਬਰਸਾਏ ਜੋਤਿਆਂ ਬ੍ਰਹਮੰਡ ਸ਼ਹਿਨਾਇਆ।
ਓ ਕਿਉਂਕਿ ਗੁਰੂ ਅਤੀਤ ਗ੍ਰਸਤ ਨੂੰ ਦਈ ਵਡਾਈ, ਗੁਰੂ ਨਾਨਕ ਦੀ ਸੰਗ ਤੇ ਲੱਗੀ ਹੋਣ ਸਗਾਈ, ਗੁਰੂ ਨਾਨਕ ਦੀ ਸੰਗ ਤੇ ਲੱਗੀ ਹੋਣ ਸਗਾਈ।
ਫੇਰ ਮਾਤ ਪਿਤਾ ਦੇ ਦਿਸ ਰਿਆ ਚਿਹਰੇ ਤੇ ਖੇੜਾ, ਮਾਤ ਪਿਤਾ ਦੇ ਦਿਸ ਰਿਆ ਚਿਹਰੇ ਤੇ ਖੇੜਾ, ਜੀ ਦੇ ਨੌ ਪੁੱਤ ਨਾਲ ਸਾਬ ਫੱਬਣਾ ਸੀ ਵੇੜਾ, ਜੀ ਦੇ ਨੂੰ ਪੁੱਤ ਨਾਲ ਸਾਬ ਫੱਬਣਾ ਸੀ ਵੇੜਾ।
ਓ ਭੈਣ ਨਾਨਕੀ ਜਾਮਦੀ, ਭੈਣ ਨਾਨਕੀ ਜਾਮਦੀ, ਭੈਣ ਨਾਨਕੀ ਜਾਮਦੀ ਸ਼ੁਭ ਸਗਨ ਮਨਾਈ, ਗੁਰੂ ਨਾਨਕ ਦੀ ਸੰਗ ਤੇ ਲੱਗੀ ਹੋਣ ਸਗਾਈ, ਗੁਰੂ ਨਾਨਕ ਦੀ ਸੰਗ ਤੇ ਲੱਗੀ ਹੋਣ ਸਗਾਈ।
ਓ ਸ਼ੁਭ ਦਿਨ ਕਰਮਾਂ ਨਾਲ ਨੇ ਜੀਵਨ ਵਿੱਚ ਆਉਂਦੇ, ਧੁਰ ਦੇ ਲਿਖੇ ਸੰਜੋਗ ਨੇ ਆ ਮੇਲ ਮਲਾਉਂਦੇ, ਧੁਰ ਦੇ ਲਿਖੇ ਸੰਜੋਗ ਨੇ ਆ ਮੇਲ ਮਲਾਉਂਦੇ।
ਓ ਮਸਤਾ ਪੰਨੂ ਬੈਲਿਆ, ਓ ਮਸਤਾ ਪੰਨੂ ਬੈਲਿਆ ਤਨ ਖੁਸ਼ੀ ਦਿਲਾਈ, ਗੁਰੂ ਨਾਨਕ ਦੀ ਸੰਗ ਤੇ ਲੱਗੀ ਹੋ ਸਗਾਈ, ਗੁਰੂ ਨਾਨਕ ਦੀ ਸੰਗ ਤੇ ਲੱਗੀ ਹੋ ਸਗਾਈ।